ਭਿਆਨਕ ਸੜਕ ਹਾਦਸੇ ਵਿੱਚ ਦੋ ਮੌਤਾਂ, ਪੰਜ ਜ਼ਖਮੀ। ਜਲਾਲਾਬਾਦ ਸਥਾਨਕ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਸਰਕਾਰੀ ITI ਦੇ ਨਜ਼ਦੀਕ ਅੱਜ ਤੜਕੇ ਇੱਕ ਟਰੈਕਸ ਗੱਡੀ ਦੇ ਦਰੱਖਤ ਨਾਲ ਟਕਰਾ ਜਾਣ ਕਾਰਨ ਦੋ ਲੋਕਾਂ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕਿ ਪੰਜ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਸਥਾਨਕ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ASI Gurnaib Singh ਨੇ ਕਿਹਾ।
ਤੜਕੇ ਸਵੇਰ ਮੈਂ ਬੱਸ ਸਟੈਂਡ ਤੇ ਜਲਾਲਾਬਾਦ ਗਸ਼ਤ ਕਰ ਰਿਹਾ ਸੀ ਤਾਂ ਮੈਨੂੰ ਉੱਥੇ ਸੂਚਨਾ ਮਿਲੀ ਵੀ ਜਲਾਲਾਬਾਦ IT ਦੇ ਲਾਗੇ ਇੱਕ ਟੈਂਪੂ ਟਰੈਕਸ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਮੌਕੇ 'ਤੇ ਪਹੁੰਚਿਆ ਪੁਲਿਸ ਪਾਰਟੀ ਸਮੇਤ ਤੇ ਦੇਖਿਆ ਵੀ ਇੱਕ ਟੈਂਪੂ ਟਰੈਕਸ ਟਕਰਾਈ ਪਈ ਸੀ ਸਫੈਦਿਆਂ ਨਾਲ ਤੇ ਵਿੱਚ ਕੁਝ ਲੋਕ ਫਸੇ ਹੋਏ ਸੀਗੇ, ਜਿਨ੍ਹਾਂ ਨੂੰ ਪੁਲਿਸ ਦੀ ਮਦਦ ਤੇ ਪਬਲਿਕ ਦੀ ਮਦਦ ਨਾਲ ਬਾਹਰ ਕੱਢ ਕੇ ਸਿਵਲ ਹਸਪਤਾਲ ਜਲਾਲਾਬਾਦ ਲੈ ਕੇ ਗਏ, ਜਿਨ੍ਹਾਂ ਦੇ ਵਿੱਚੋਂ ਆਪਣੇ ਹਰਜਿੰਦਰ ਸਿੰਘ ਰਿੰਕੂ ਤੇ ਭਾਗ ਕੌਰ ਵਾਸੀ ਮੰਦੋੜ ਦੀ ਮੌਤ ਹੋ ਚੁੱਕੀ ਸੀ ਤੇ ਪ੍ਰੇਮ ਸਿੰਘ ਛੱਲਿਆ ਬਾਈ ਤੇ ਹੋਰ ਪੰਜ ਸੱਤ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਸੀਗੇ ਉਹ ਇੰਜਰਡ ਸੀਗੇ, ਜਿਨ੍ਹਾਂ ਦੇ ਵਿੱਚੋਂ ਛੱਲਿਆ ਬਾਈ ਤੇ ਪ੍ਰੇਮ ਸਿੰਘ ਜ਼ਿਆਦਾ ਸੀਰੀਅਸ ਹੋਣ ਕਰਕੇ ਉਹਨਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਤੇ ਆਪਣੇ ਕੀ ਨਾਮ
ਕਾਰਵਾਈ ਕਿਹਦੇ?
ਨਾ, ਹਾਂ, ਕਾਰਵਾਈ 174 ਬਾਣ ਇੱਥੇ ਕੀਤੀ ਜਾ ਰਹੀ ਹੈ ਜੀ।
ਅੱਛਾ, ਤੇ ਇਹ ਬੰਦੇ ਕਿੱਥੋਂ ਆ ਰਹੇ ਸੀਗੇ ਜੀ?
ਹਾਂਜੀ।
ਕਿ
ਇਹ ਬੰਦੇ ਜੀ ਰੁਲੀਆ ਸਿੰਘ ਦੇ ਫੁੱਲ ਪਾ ਕੇ ਆ ਰਹੇ ਸੀ ਬਿਆਸ ਤੋਂ ਜੀ।
ਅੱਛਾ,
ਹਾਂਜੀ। ਤੇ ਪੂਰਾ ਪਰਿਵਾਰ ਤੇ ਕੁਝ ਰਿਸ਼ਤੇਦਾਰ ਸੀਗੇ ਤੇ ਕਰਨੈਲ ਸਿੰਘ ਦੇ ਬਿਆਨ ਤੇ ਜਿਹੜਾ 174 ਦੀ ਕਾਰਵਾਈ ਅਮਲ ਵਿੱਚ ਲਈ ਜਾ ਰਹੀ ਹੈ।
ਪੂਰਾ ਪਰਿਵਾਰ ਹੀ ਸੀਗਾ? ਹੂੰ। ਇਹ ਕਦੋਂ ਗਏ ਸੀਗੇ ਜੀ ਇੱਥੋਂ?
ਇਹ 14 ਤਰੀਕ ਨੂੰ ਗਏ ਸੀਗੇ ਸ਼ਾਮ ਨੂੰ ਜੀ ਤੇ 15 ਤਰੀਕ ਨੂੰ ਸਵਖਤੇ ਫੁੱਲ ਪਾ ਕੇ ਉੱਥੋਂ ਇੱਧਰ ਨੂੰ ਆ ਰਹੇ ਸੀਗੇ ਤੇ ਇੱਥੇ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ ਹੂੰ। ਟੋਟਲ ਗੱਡੀ 'ਚ ਕਿੰਨੇ ਬੰਦੇ ਸਵਾਰ ਸੀਗੇ ਜੀ?
ਟੋਟਲ ਸੀਗੇ 11 ਬੰਦੇ ਜੀ।
11 ਬੰਦੇ, ਜਿਹਨੇ ਦੋਵਾਂ ਦੀ ਡੈਥ ਹੋ ਗਈ।
ਹਾਂਜੀ। ਦੋਵਾਂ ਡੈਥ ਹੋ ਚੁੱਕੀ ਹੈ ਤੇ ਜਿਹੜੇ ਦੂਜੇ ਇੰਜਰਡ ਹੈਗੇ ਆ ਉਹਨਾਂ ਦੇ ਵਿੱਚੋਂ 4-5 ਜਿਹੜੇ ਫਰੀਦਕੋਟ ਰੈਫਰ ਕਰਤੇ, ਜਿਹਨਾਂ ਜ਼ਿਆਦਾ ਸੱਟਾਂ ਲੱਗੀਆਂ ਨੇ।
ਠੀਕ।
ਹਾਂਜੀ।